ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਇੱਕ ਤਾਜੀ ਝੋਟੀ ਦਿਖਾਵਾਂਗੇ ਚੌਦਾਂ ਪੰਦਰਾਂ ਲੀਟਰ ਦੁੱਧ ਤੇ ਇੱਕ ਬਾਖੜ ਗੱਬਣ ਝੋਟੀ ਦਿਖਾਵਾਂਗੇ, ਚੌਦਾਂ ਲੀਟਰ ਦੁੱਧ ਉਹਦੇ ਥੱਲੇ ਵੀ ਆ ਤੇ ਪੂਰੇ ਟੌਪ ਦੀਆਂ ਝੋਟੀਆਂ ਨੇ। ਲੈ ਆਜੋ ਵੀ ਸੱਜਣੋ, ਦਿਖਾਉਣੇ ਆ ਤੁਹਾਨੂੰ ਪਹਿਲੀ ਝੋਟੀ ਬਾਖੜ ਗੱਬਣ। ਦੇਖ ਸਕਦੇ ਹੋ ਫੇਸ ਕੁਆਲਿਟੀ, ਬਿਲਕੁਲ ਛੋਟਾ ਸਿੰਗ ਆ, ਫੇਸ ਕੁਆਲਿਟੀ ਕੁੰਡੇ ਸਿੰਗ ਦੀ ਆ, ਛੋਟਾ ਸਿੰਗ, ਵੱਡੀ ਵੱਡੀ ਬਹੁਤ ਆ ਸੱਜਣੋ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ, ਦੇਖ ਸਕਦੇ ਹੋ। ਆ ਥੋੜਾ ਜਿਹਾ ਥਣ ਤੇ ਇਹਦੇ ਬਚੀ ਨਾਲ ਜੁੜ ਗਈ ਦੀ, ਇਹਦੇ ਕਟਾਈ ਨਹੀਂ ਕਿਸੇ ਵੀਰ ਭਾਈ ਨੇ, ਥੋੜਾ ਜਿਹਾ ਮੋਟਾ ਦਿਖਾਉਂਦੇ ਆ ਥਣ। ਊਂ ਚਵਾਈ ਇੱਕ ਨੰਬਰ ਆ, ਕੋਈ ਸਰਲਾ ਨਹੀਂ, ਛਿੱਟਾ ਨਹੀਂ ਥਣ 'ਚ, ਕੋਈ ਨਾੜ ਨਹੀਂ, ਗੱਠ ਨਹੀਂ। ਲੇਵਾ ਸੱਜਣੋ ਸੂਲ ਤੋਂ ਲੈ ਕੇ ਥੱਲੇ ਤੱਕ ਲਾਉਂਦੀ ਆ, ਚੋਈ ਹੋਈ ਦੀ ਵੀਡੀਓ ਆ ਹੁਣ। ਬਹੁਤ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਹੁੱਥ ਫੇਰੀ ਚੱਲੋ, ਬਹੁਤ ਠੰਡੀ ਸੀਲ ਆ। ਮੁੱਠੀ ਵਾਲਾ ਥਣ ਲੱਗਿਆ ਹੋਇਆ, ਦਿਖਾ ਦੇ ਇਸ ਵਾਰ ਕੇ ਮਾੜੀ ਜੀ ਪੁੱਤ, ਜਿੱਥੇ ਲੱਤ ਧਰ ਲਈ ਹਿਲਦੀ ਨਹੀਂ ਸੱਜਣੋ, ਦੇਖ ਸਕਦੇ ਹੋ। ਇੱਕ ਥਣ ਜ਼ਰੂਰ ਮੋਟਾ ਦਿਖਾਉਂਦੇ, ਚਵਾਈ ਦਾ ਕੋਈ ਫਰਕ ਨਹੀਂ। ਪਿੱਠ ਪੁੜੇ ਦੀ ਬਹੁਤ ਚੰਗੀ ਆ, ਦੇਖ ਸਕਦੇ ਹੋ, ਪਿਓਰ ਮੋਹਰਾ ਨਸਲ ਆ। ਤੀਜਾ ਸੂਆ ਸੂਈ ਹੋਈ ਆ, ਦੇਖ ਸਕਦੇ ਹੋ ਪਿੱਠ ਪੁੜੇ ਦੀ, ਕੱਦ ਕਾਠ ਬਹੁਤ ਆ, ਚਾਹੇ ਮੰਜਾ ਡਾਲਾ ਜਿਹਨੂੰ ਕਹਿੰਦੇ ਹੁੰਦੇ ਨੇ। ਤੇ ਫੇਸ ਕੁਆਲਿਟੀ ਬਿਲਕੁਲ ਕੁੰਡਾ, ਛੋਟਾ ਸਿੰਗ, ਵੱਡੀ ਲੰਬਾਈ ਲੰਬੂਈ ਬਹੁਤ ਆ ਝੋਟੀ ਦਾ। ਅਠਾਰਾਂ ਉੱਨੀ ਲੀਟਰ ਦੁੱਧ ਪਾਇਆ ਹੋਇਆ ਤਾਜੀ ਦਾ, ਚੌਦਾਂ ਲੀਟਰ ਸੱਜਣੋ ਹੁਣ ਤਿਆਰ ਆ। ਵੀਹ ਤਰੀਕ ਤੋਂ ਇਹਨੂੰ ਮਹੀਨਾ ਪੂਰਾ ਹੋ ਗਿਆ, ਦੂਜਾ ਲੱਗ ਗਿਆ ਅਤੇ ਚੈੱਕ ਪਾਸ ਡੇਢ ਕੁ ਮਹੀਨੇ ਦੀ ਆ ਜੂਗੀ ਤੇ ਪੱਕੀ ਗੱਭਣ ਆ ਇਹ, ਇੱਕ ਮਹੀਨੇ ਦੋ ਦਿਨਾਂ ਦੀ ਪੱਕੀ ਗੱਭਣ ਆ। ਤੇ ਮਗਰ ਇਹਦੇ ਕੱਟਾ, ਕੱਟਾ ਦਿਖਾ ਦੇ। ਇਹ ਸੱਜਣੋ ਮਗਰ ਕੱਟਾ, ਤਿੰਨ ਕੁ ਮਹੀਨੇ ਢਾਈ ਕੁ ਮਹੀਨੇ ਹੋ ਗਏ ਸੂਈ ਨੂੰ ਤੇ ਚੌਦਾਂ ਪੰਦਰਾਂ ਲੀਟਰ ਦੁੱਧ ਹੁਣ ਵੀ ਤਿਆਰ ਆ ਸੱਜਣੋ ਇਹਦੇ ਥੱਲੇ। ਅਠਾਰਾਂ ਉੱਨੀ ਤਾਜੀ ਨੇ ਪਾਇਆ, ਚੌਦਾਂ ਹੁਣ ਵੀ ਤਿਆਰ ਆ। ਕੋਈ ਵੀ ਵੀਰ ਸੱਜਣ ਦੋ ਡੰਗ ਚੋਵੇ, ਚਾਰ ਡੰਗ ਚੋਵੇ। ਤੇ ਇਹਦਾ ਮੁੱਲ ਵਾੜੀ ਇੱਕ ਵੀਹ ਕਰਾ ਲਓ, ਇੱਕ ਪੱਚੀ ਕਰਾ ਲਓ, ਇਹ ਆਪਾਂ ਇੱਕ ਲੱਖ ਸੱਤ ਹਜ਼ਾਰ ਦੀ ਦੇ ਦਾਂਗੇ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ। ਤੇ ਅਗਲੀ ਝੋਟੀ ਦਿਖਾਉਣਾ ਸੱਜਣੋ, ਤਾਜੀ ਝੋਟੀ ਅਗਲੀ, ਤੇ ਇਹਦਾ ਵੀ ਤੀਜਾ ਸੂਆ ਸੂਈ ਹੋਈ ਆ ਤੇ ਇਹ ਵੀ ਠੰਡੀ ਸੀਲ ਬਹੁਤ ਆ ਤੇ ਕੱਦ ਕਾਠ ਵਧੀਆ ਤੇ ਦੇਖ ਸਕਦੇ ਹੋ ਪਿੱਠ ਪੁੜੇ ਦੀ ਚੰਗੀ ਆ, ਲੇਵਾ ਲੂਵਾ ਇਹਦਾ ਵੀ ਵਧੀਆ। ਚੋਈਆਂ ਹੋਈਆਂ ਦੀ ਵੀਡੀਓ ਸੱਜਣੋ, ਮੁੱਠੀ ਵਾਲਾ ਥਣ ਲੱਗਿਆ ਕੱਲਾ ਕੱਲਾ, ਦੇਖ ਸਕਦੇ ਹੋ ਫੇਸ ਕੁਆਲਿਟੀ। ਮਗਰੋਂ ਦਿਖਾ ਦੇ ਲੇਵੇ ਦੀ, ਲੇਵੇ ਤੇ ਮਾਰ ਕੈਮਰਾ। ਲੈ ਦੇਖ ਸਕਦੇ ਹੋ ਲੇਵਾ ਲੂਵਾ ਬਹੁਤਾ ਸੱਜਣੋ ਇਹਦਾ। ਤੇ ਸੱਜਣੋ ਇਹਦੀ ਅਗਲੀ ਗਾੜੀ ਤਿੰਨ ਲੀਟਰ ਦੀ ਆ, ਮੂਹਰਲੀ ਮੂਹਰਲੇ ਥਣਾਂ 'ਚ ਤਿੰਨ ਲੀਟਰ ਦੁੱਧ ਆ, ਚਾਹੇ ਮਿਣ ਲੇ ਕੋਈ ਵੀ ਵੀਰ ਸੱਜਣ। ਨਹੀਂ ਤਿੰਨ ਲੀਟਰ ਆਮ ਦੀ ਹੁੰਦੀ ਨਹੀਂ ਕਿਸੇ ਦੀ, ਡੇਢ ਲੀਟਰ ਲੀਟਰ ਦੀ ਡੇਢ ਲੀਟਰ ਵਾਲੀ ਗਾੜੀ ਪਾਸ ਆ, ਤਿੰਨ ਲੀਟਰ ਦੀ ਗਾੜੀ ਆ ਮੂਹਰਲੀ ਇਹਦੀ। ਚੌਦਾਂ ਪੰਦਰਾਂ ਲੀਟਰ ਦੁੱਧ ਤਿਆਰ ਆ ਸੱਜਣੋ ਇਸ ਟਾਈਮ ਇਹਦੇ ਥੱਲੇ। ਕੋਈ ਵੀ ਵੀਰ ਸੱਜਣ ਦੋ ਡੰਗ ਚੋਵੇ, ਚਾਰ ਡੰਗ ਚੋਵੇ ਤੇ ਚਵਾਈ ਦੀ ਵੀ ਸਾਫ਼ ਆ, ਮੋਟਾ ਥਣ ਕੱਢਦੀ ਆ ਮੁੱਠੀ ਵਾਲਾ ਪਸਮ ਕੇ ਤੇ ਮਗਰ ਕੱਟੀ ਆ।
ਰੋਸੀ ਕੱਟੀ ਆ, ਆਹੀ ਆਹੀ ਹਾਂ, ਦੇਖ ਸਕਦੇ ਹੋ। ਤੇ ਮੁੱਲ ਕੁਛ ਮਰਜ਼ੀ ਕਰਾਈ ਚੱਲੋ। ਇਹ ਆਪਣੀ ਉਰੇ ਵਾਲੀਆਂ ਝੋਟੀਆਂ ਨਹੀਂ ਹੈਗੀਆਂ, ਰਾਜਸਥਾਨ ਚੋਂ ਲਿਆਉਣੇ ਆਪਾਂ, ਤੇ ਇਹ ਆਪਾਂ ਬਰਨਾਲੇ ਤੋਂ ਅੱਗੇ ਤੋਂ ਲਿਆਉਣੇ ਹੁੰਦੇ ਆ। ਉਹ ਰਾਜਸਥਾਨ ਚੋਂ ਲਿਆਉਂਦਾ ਬਾਈ ਤੇ ਆਪਣੇ ਨਾਲ ਵਧੀਆ ਉਹਦਾ ਮੋਹ ਮੁਲਾਜ਼ਾ, ਤੇ ਉੱਥੋਂ ਆਉਂਦੀਆਂ ਨੇ ਝੋਟੀਆਂ। ਉਰੇ ਵਾਲੀਆਂ ਝੋਟੀਆਂ ਦੀ ਇੰਨੀ ਗਾੜੀ ਨਹੀਂ ਹੁੰਦੀ, ਜਿਵੇਂ ਆਪਾਂ ਕਹਿ ਦਿੰਦੇ ਆ ਉਰੇ ਵਾਲੀ ਦਾ ਡੇਢ ਲੀਟਰ ਦੋ ਲੀਟਰ ਦੀ ਕਿਸੇ ਦੀ ਉਹ ਹੁੰਦੀ ਆ, ਇਹਦਾ ਤਿੰਨ ਲੀਟਰ ਦੀ ਗਾੜੀ ਆ ਸੱਜਣੋ, ਉਹਦੀ ਵੀ ਢਾਈ ਲੀਟਰ ਦੀ ਹੋਊਗੀ ਗਾੜੀ। ਤੇ ਇਹਦਾ ਮੁੱਲ ਕੁਛ ਮਰਜ਼ੀ ਕਰਾ ਲਓ, ਇਹ ਆਪਾਂ ਇੱਕ ਪੱਚੀ ਦੀ ਦੇ ਦਾਂਗੇ। ਜਿਹੜਾ ਵੀ ਵੀਰ ਸੱਜਣ ਆਪਣੇ ਇੰਸਟਾਗ੍ਰਾਮ ਚੈਨਲ ਨੂੰ ਆਪਣਾ ਫੋਲੋ ਕਰਕੇ ਆਊਗਾ, ਉਹਦਾ ਮਾਣ ਤਾਣ ਫੁੱਲ ਕਰਾਂਗੇ ਸੱਜਣੋ, ਪੂਰਾ ਫੁੱਲ ਮਾਣ ਤਾਣ ਕਰਾਂਗੇ। ਤੇ ਆਪਣਾ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਬਣਾਉਣ ਲਈ ਸੰਪਰਕ ਕਰਿਓ। ਧੰਨਵਾਦ।